ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ Nirmal Sidhu ਅੱਜ ਤੁਹਾਡੇ ਨਾਲ ਇੱਕ ਨਵੇਂ ਵਿਸ਼ੇ ਤੇ ਨਵੇਂ ਵਲੌਗ ਨੂੰ ਲੈ ਕੇ ਹਾਜ਼ਰ ਹੈ। ਤੇ ਸਭ ਤੋਂ ਪਹਿਲਾਂ ਇੱਕ ਬੇਨਤੀ ਕਰ ਦੂੰਗਾ ਕਿ ਇਹ ਮੇਰਾ ਚੈਨਲ ਜਿਹੜਾ, ਇਸ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਗੱਲ ਚੰਗੀ ਲੱਗੇ ਤਾਂ ਫਿਰ ਸ਼ੇਅਰ ਵੀ ਕਰਨਾ ਹੈ, ਕਮੈਂਟ ਵੀ ਕਰਨੇ ਆ ਤੇ ਅੱਗੇ ਆਪਣੇ ਸੱਜਣਾ ਮਿੱਤਰਾਂ, ਯਾਰਾਂ ਦੋਸਤਾਂ ਤੱਕ ਪਹੁੰਚਦਾ ਕਰਨਾ, ਕਿਉਂਕਿ ਮੈਂ ਸਿਰਫ ਵਿਊ ਦੀ ਖਾਤਰ ਕਦੇ ਆਪਣੇ ਦਿਲ ਦੀ ਗੱਲ ਤੁਹਾਡੇ ਤੱਕ ਨਹੀਂ ਪਹੁੰਚਾਉਂਦਾ। ਮੈਂ ਗੱਲ ਉਹ ਕਰਦਾ ਜੋ ਮੈਂ ਯਕੀਨਨ ਤੌਰ ਤੇ ਜਿਸ ਚੀਜ਼ ਬਾਰੇ ਮੈਂ ਬਹੁਤ ਜਾਣਦਾ ਹਾਂ, ਜਾਂ ਫਿਰ ਜੋ ਮੇਰੇ ਮੇਰੇ ਆਪਣੇ ਤੇ ਬੀਤੀ ਹੈ, ਗੁਜ਼ਰੀ ਹੈ, ਜੋ ਮੇਰਾ ਐਕਸਪੀਰੀਅੰਸ ਹੈ ਪਿਛਲੇ ਚਾਰ ਪੰਜ ਦਹਾਕਿਆਂ ਦਾ। ਸੋ ਬੇਝਿਜਕ ਹੋ ਕੇ ਤੁਸੀਂ ਮੇਰੀਆਂ ਗੱਲਾਂ ਤੇ ਵਿਸ਼ਵਾਸ ਕਰ ਸਕਦੇ ਹੋ, ਯਕੀਨ ਕਰ ਸਕਦੇ ਹੋ, ਕਿਉਂਕਿ ਪ੍ਰਮਾਤਮਾ ਦੀ ਬਖਸ਼ਿਸ਼ ਹੈ। ਪ੍ਰਮਾਤਮਾ ਨੇ ਜੋ ਦਿੱਤਾ ਹੈ, ਜੋ ਦੇ ਰਿਹਾ, ਜੋ ਦੇਵੇਗਾ, ਉਹਦੇ ਤੇ ਵਿਸ਼ਵਾਸ ਹੈ, ਉਹਦੇ ਤੇ ਯਕੀਨ ਹੈ। ਦੁਨੀਆ 'ਚ ਵੱਖਰੀ ਕਿਸਮ ਦੇ ਲੋਕ ਹੁੰਦੇ ਆ, ਲੇਕਿਨ ਮੈਂ ਕਦੇ ਜ਼ਿੰਦਗੀ ਦੇ ਵਿੱਚ ਨਾ ਪਹਿਲਾਂ ਕੰਪੀਟੀਸ਼ਨ ਕੀਤਾ, ਨਾ ਮੈਂ ਅੱਜ ਕੰਪੀਟੀਸ਼ਨ ਕਰ ਰਿਹਾ, ਨਾ ਮੈਂ ਕੱਲ੍ਹ ਨੂੰ ਕੰਪੀਟੀਸ਼ਨ ਕਰਨਾ ਤੇ ਨਾ ਮੈਂ ਕਦੇ ਕਿਸੇ ਨੂੰ ਕੰਪੀਟੀਸ਼ਨ ਕਰਨ ਬਾਰੇ ਰਾਏ ਦਿੰਦਾ। ਮੈਂ ਇਹ ਸਮਝਦਾ ਕਿ ਉਸ ਮਾਲਕ ਨੇ ਹਰ ਇਨਸਾਨ ਨੂੰ ਕੁਛ ਨਾ ਕੁਛ ਵੱਖਰਾ ਦਿੱਤਾ ਹੈ, ਬਸ ਉਹਨੂੰ ਸਮਝਣਾ ਜ਼ਰੂਰੀ ਹੁੰਦਾ ਹੈ। ਜਦੋਂ ਤੁਸੀਂ ਸਮਝ ਗਏ, ਜਦੋਂ ਤੁਸੀਂ ਉਹ ਚੀਜ਼ ਨੂੰ ਲੋਕਾਂ ਸਾਹਮਣੇ ਪੇਸ਼ ਕੀਤਾ, ਤੇ ਫਿਰ ਲੋਕ ਉਸ ਚੀਜ਼ ਨੂੰ ਪਸੰਦ ਕਰਨਗੇ, ਕਿਉਂਕਿ ਪ੍ਰਮਾਤਮਾ ਨੇ ਸਾਰਿਆਂ ਦੀ ਡਿਊਟੀ ਲਾਈ ਹੈ। ਸੋ ਅੱਜ ਮੈਂ ਤੁਹਾਡੇ ਨਾਲ ਇੱਕ ਆਪਣੀ ਫਿਊਚਰ ਦੇ ਬਾਰੇ, ਆਪਣੀ ਸਿਹਤ ਬਾਰੇ, ਆਪਣੀ ਇੱਕ ਪ੍ਰੋਬਲਮ ਬਾਰੇ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰੂੰਗਾ। ਇਹਨੂੰ ਤੁਸੀਂ ਆਪਣੇ ਨਜ਼ਰੀਏ ਨਾਲ ਜਿੱਦਾਂ ਮਰਜ਼ੀ ਸੋਚ ਲਿਓ, ਲੇਕਿਨ ਮੈਂ ਜੋ ਮੇਰੇ ਤੇ ਵਾਪਰੀ ਹੈ ਉਹ ਮੈਂ ਤੁਹਾਡੇ ਨਾਲ ਗੱਲ ਕਰਦਾ। ਮੈਂ ਇਸ ਤੋਂ ਪਹਿਲਾਂ ਕਦੇ ਵੀ ਇਹ ਚੀਜ਼ਾਂ ਦੱਸੀਆਂ ਨਹੀਂ ਹੈ। ਜਦੋਂ ਮੇਰੇ ਨਾਲ ਵਾਪਰੀ ਹੈ, ਉਹ ਮੇਰੇ ਕੋਲੇ ਬੜਾ ਵੱਡਾ ਮੁੱਦਾ ਸੀਗਾ ਉਸ ਵਕਤ ਪ੍ਰੈਸ ਮੀਡੀਆ ਦੇ ਵਿੱਚ ਆਉਣ ਦਾ, ਪ੍ਰੈਸ ਮੀਡੀਆ ਦੇ ਨਾਲ ਗੱਲ ਕਰਨ ਦਾ। ਲੇਕਿਨ ਮੈਂ ਕਦੇ ਵੀ ਆਪਣੇ ਦੁੱਖ ਸੁੱਖ ਨੂੰ ਐਦਾਂ ਨਹੀਂ ਸਮਝਿਆ ਕਿ ਮੈਂ ਲੋਕਾਂ ਤੋਂ ਉਸ ਚੀਜ਼ ਦੀ ਸਹਿਮਤੀ ਲਵਾਂ ਜਾਂ ਲੋਕਾਂ ਤੋਂ ਮੈਂ ਤਰਸ ਦਾ ਪਾਤਰ ਬਣ ਕੇ ਇੱਦਾਂ ਕਰਾਂ। ਮੈਂ ਘੁਲਣਾ ਜਾਣਦਾ ਹਾਂ, ਮੈਂ ਸਟਰਗਲ ਕੀਤੀ ਹੈ, ਮੈਂ ਉਸ ਵਕਤ ਨਾਲ ਨਜਿੱਠਣਾ ਜਾਣਦਾ ਹਾਂ। ਮੈਨੂੰ ਪਾਤਸ਼ਾਹ ਨੇ, ਮੇਰੇ ਗੁਰੂ ਨੇ ਮੈਨੂੰ ਜੋ ਸਿਖਾਇਆ, ਮੈਂ ਉਹਦੇ ਤੇ ਕੰਮ ਕਰਦਾ। ਨਿਕਲਣ ਤੋਂ ਬਾਅਦ ਮੈਂ ਗੱਲ ਦੱਸਾਂ, ਉਹ ਗੱਲ ਇੱਕ ਵੱਖਰੀ ਹੈ। ਤੇ ਟਾਈਮ ਜ਼ਿੰਦਗੀ 'ਚ ਬਹੁਤ ਮਾੜੇ ਆਏ ਹੈ, ਬਹੁਤ ਹੀ ਜ਼ਿਆਦਾ ਮਾੜੇ ਵਕਤ ਆਏ ਹੈ। ਔਰ ਮੈਂ ਸੱਚੀ ਗੱਲ ਦੱਸਾਂ, ਮੈਂ ਕੋਈ ਧਾਰਮਿਕ ਬੰਦਾ ਨਹੀਂ ਹੈਗਾ। ਇੱਕ ਹੁੰਦਾ ਧਾਰਮਿਕ ਬੰਦਾ ਜਿਹੜਾ ਚੌਵੀ ਘੰਟੇ ਹੀ ਆਪਣੇ ਮਾਲਕ ਨੂੰ ਧਿਆਈ ਜਾਂਦਾ ਹੈ। ਮੈਂ ਕਰਮਯੋਗੀ ਬੰਦਾ ਹਾਂ, ਐਂ ਕਹਿ ਲਓ ਵੀ ਧਰਮਯੋਗੀ ਨਹੀਂ, ਕਰਮਯੋਗੀ ਬੰਦਾ ਹੈ। ਮੈਂ ਕਰਮ ਨੂੰ ਸਭ ਤੋਂ ਵੱਡਾ ਧਰਮ ਸਮਝਦਾ ਔਰ ਆਪਣੇ ਕਰਮ ਦੇ ਵਿੱਚ ਨਿਪੁੰਨ ਹੋ, ਆਪਣੇ ਕਰਮ ਦੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ, ਆਪਣੇ ਸਮਾਜ ਨੂੰ, ਆਪਣੇ ਪਿੰਡ ਨੂੰ, ਦੁਨੀਆ ਨੂੰ ਜੋ ਵੀ ਤੁਸੀਂ ਦੇ ਸਕਦੇ ਹੋ ਉਹ ਦਿਓ। ਸੋ ਮੈਂ ਵੀ ਕੋਸ਼ਿਸ਼ ਕੀਤੀ ਹੈ। ਇੱਕ ਟਾਈਮ ਐਸਾ ਆਇਆ, ਇਹ ਗੱਲ ਦੋ ਹਜ਼ਾਰ ਚੌਦਾਂ ਦੀ ਗੱਲ ਹੈ, ਮੈਂ ਚੰਡੀਗੜ੍ਹ ਦੇ ਵਿੱਚ ਸੀਗਾ, ਮੋਹਾਲੀ ਦੇ ਵਿੱਚ।
ਜਲੰਧਰ ਤੋਂ ਸ਼ਿਫਟ ਹੋ ਕੇ ਅਸੀਂ ਨਵੇਂ ਨਵੇਂ ਅਜੇ ਗਏ ਸੀਗੇ। ਰੱਬ ਜਾਣਦਾ ਹੈ ਕੀ ਹੋਇਆ। ਮੇਰੇ ਪਰਿਵਾਰ ਨੂੰ ਤਾਂ ਹਾਲੇ ਵੀ ਸ਼ੱਕ ਹੈ, ਲੇਕਿਨ ਮੈਂ <laughs> ਸ਼ੱਕਾਂ ਤੇ ਵੀ ਵਿਸ਼ਵਾਸ ਨਹੀਂ ਕਰਦਾ। ਜਦ ਤੱਕ ਮੈਨੂੰ ਪ੍ਰੈਕਟੀਕਲੀ ਸਾਹਮਣੇ ਮੇਰੀ ਕੋਈ ਚੀਜ਼ ਨਹੀਂ ਆਉਂਦੀ, ਮੈਂ ਉਨੀ ਦੇਰ ਉਸ ਗੱਲ ਤੇ ਵਿਸ਼ਵਾਸ ਨਹੀਂ ਕਰਦਾ, ਬਲੀਵ ਨਹੀਂ ਕਰਦਾ। ਜਲੰਧਰ ਤੋਂ ਅਸੀਂ ਮੋਹਾਲੀ ਦੇ ਵਿੱਚ ਆਏ ਹਾਂ ਔਰ ਆਉਣ ਸਾਰ ਹੀ ਮੇਰਾ ਗਲਾ, ਰਾਤ ਨੂੰ ਮੈਂ ਚੰਗਾ ਭਲਾ ਸੁੱਤਾ ਹਾਂ, ਜਦੋਂ ਸਵੇਰੇ ਉੱਠਿਆ ਤੇ ਮੇਰਾ ਗਲਾ ਡੈੱਡ ਹੋ ਗਿਆ, ਮੇਰੀ ਆਵਾਜ਼ ਨਿਕਲਣੀ ਬੰਦ ਹੋ ਗਈ। ਦਿਨ ਚੜ੍ਹਿਆ, ਬੜੀ ਮੁਸ਼ਕਲ ਨਾਲ ਦਿਨ ਚੜ੍ਹਿਆ। ਦਸ ਵਜੇ ਅਸੀਂ ਮੋਹਾਲੀ ਥ੍ਰੀ ਬੀ ਟੂ ਦੇ ਵਿੱਚ ਡਾਕਟਰ ਸੀਗੇ, ਕਿਸੇ ਨੇ ਦੱਸਿਆ ਬਹੁਤ ਸਿਆਣੇ ਡਾਕਟਰ, ਉਹਨਾਂ ਕੋਲ ਗਏ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਤੁਹਾਡਾ Vocal Cods ਡੈਮੇਜ ਹੋ ਚੁੱਕਿਆ ਇੱਕ, ਯਾਨੀ ਕਿ Peralayes ਤੁਹਾਨੂੰ ਹੋ ਗਿਆ। Peralayes ਸ਼ਬਦ ਬਹੁਤ ਵੱਡਾ ਸ਼ਬਦ ਹੈ, ਬੜਾ ਮੁਸ਼ਕਿਲ ਸ਼ਬਦ ਹੈ। Peralayes ਸੁਣਿਆ ਸੀ ਅਸੀਂ ਕਿ ਬੰਦੇ ਨੂੰ ਅਧਰੰਗ ਹੋ ਜਾਂਦਾ ਹੈ, ਇੱਕ ਸਾਈਡ ਬੰਦੇ ਦੀ ਪੂਰੀ ਖਤਮ ਹੋ ਜਾਂਦੀ ਹੈ। ਸੋ ਉਹ Peralayes ਮੈਂ ਵੀ ਉਹੀ ਸਮਝਿਆ। ਚਲੋ ਉਹਨਾਂ ਨੇ ਕਿਹਾ ਕਿ ਦਵਾਈ ਦੇਵਾਂਗੇ, ਦਵਾਈ ਖਾਓ ਚਾਰ ਛੇ ਮਹੀਨੇ ਤੇ ਸੰਭਾਵਨਾ ਨਹੀਂ ਹੈ ਤੁਹਾਡੀ ਆਵਾਜ਼, ਜੋ ਤੁਹਾਡੀ ਇੱਕ ਸਿੰਗਰ ਦੇ ਤੌਰ ਤੇ ਆਵਾਜ਼ ਸੀ ਉਹ ਆਵਾਜ਼ ਆਊਗੀ, ਇਹ ਸੰਭਾਵਨਾ ਮੈਂ ਨਹੀਂ ਕਰ ਸਕਦਾ। ਆਊਗੀ ਜਾਂ ਨਹੀਂ ਆਊਗੀ ਇਹਦੇ ਬਾਰੇ ਵੀ ਮੈਂ ਨਹੀਂ ਕਹਿ ਸਕਦਾ। ਅਕਸਰ ਹੀ ਕਈ ਵਾਰ ਕੀ ਹੁੰਦਾ, ਜਦੋਂ ਤੁਹਾਡੇ ਵੋਕਲ ਕਾਰਡ ਡੈਮੇਜ ਹੋ ਜਾਂਦੇ ਆ, ਉਸ ਤੋਂ ਬਾਅਦ ਰਿਪੇਅਰ ਨਹੀਂ ਹੁੰਦੇ, ਤੇ ਫਿਰ ਦੇਖਿਆ ਆਪਾਂ ਬਹੁਤ ਸਾਰੇ ਬੰਦੇ ਜਿਹੜੇ ਘੱਗੇ ਬੋਲਦੇ ਆ, ਬਿਲਕੁਲ ਉਹਨਾਂ ਦੀ ਆਵਾਜ਼ ਨਹੀਂ ਨਿਕਲਦੀ, ਉਹ ਕਿਸੇ ਨੂੰ ਆਵਾਜ਼ ਤੱਕ ਨਹੀਂ ਮਾਰ ਸਕਦੇ, ਕਹਿੰਦੇ ਵੀ ਉਹੀ ਗੱਲ ਹੁੰਦੀ ਹੈ। ਸੋ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਮੇਰੀ ਤਾਂ ਜ਼ਮੀਨ ਵੀ ਇਹ ਹੈ, ਮੇਰੀ ਜ਼ਮੀਰ ਵੀ ਇਹ ਹੈ, ਮੇਰੀ ਇੰਡਸਟਰੀ ਵੀ ਇਹ ਹੈ, ਮੇਰੀ ਜ਼ਮੀਨ, ਸਾਰਾ ਕੁਝ ਮੇਰਾ ਇਹੀ ਹੈ, ਕਿਉਂਕਿ ਮੇਰੀ ਜੋ ਮੈਂ ਦੁਨੀਆ 'ਤੇ ਵਿਚਰ ਰਿਹਾ, ਜੋ ਮੈਨੂੰ ਲੋਕ ਜਾਣਦੇ ਆ, ਮੇਰੀ ਆਵਾਜ਼ ਕਰਕੇ ਲੋਕ ਮੈਨੂੰ ਜਾਣਦੇ ਆ। ਸੋ ਦਵਾਈ ਖਾਣੀ ਸ਼ੁਰੂ ਕਰ ਦਿੱਤੀ, ਪਰਹੇਜ਼ ਕਰਨਾ ਸ਼ੁਰੂ ਕਰ ਦਿੱਤਾ, ਲੇਕਿਨ ਮਨ ਟਿਕਿਆ ਨਹੀਂ। ਉਸ ਤੋਂ ਬਾਅਦ ਇੱਕ ਵਾਰੀ ਮੈਂ ਚਰਨਜੀਤ ਅਹੂਜਾ ਸਾਹਿਬ ਦੇ ਨਾਲ ਵੀ ਇੱਦਾਂ ਹੋਇਆ ਸੀਗਾ ਤੇ ਮੈਨੂੰ ਉਹਨਾਂ ਨੇ ਦੱਸਿਆ ਸੀਗਾ। ਸੋ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਜਦੋਂ ਗੱਲ ਦੱਸੀ, ਮੈਂ ਗੱਲ ਵੀ ਨਹੀਂ ਕਰ ਸਕਿਆ, ਮੇਰੇ ਬੇਟੇ ਨਵ ਨੇ ਗੱਲ ਕੀਤੀ ਤੇ ਬਸ ਵਿੱਚ ਵਿੱਚ ਮੈਂ ਮਾੜੀ ਮੋਟੀ ਹਾਂ ਹੂੰ ਮਿਲਾਈ। ਤਾਂ ਉਹਨਾਂ ਨੇ ਕਿਹਾ ਕਿ ਦਿੱਲੀ ਦੇ ਵਿੱਚ ਇੱਕ ਡਾਕਟਰ ਹੈ, ਬਸ ਇਸ ਤੋਂ ਵੱਡਾ ਡਾਕਟਰ ਕੋਈ ਨਹੀਂ ਹੈ, ਤੁਸੀਂ ਦਿਖਾ ਦਿਓ। ਤੇ ਅਸੀਂ ਕਿਹਾ ਜੀ ਸਾਨੂੰ ਕੰਟੈਕਟ ਨੰਬਰ ਦਿਓ। ਉਹਨਾਂ ਨੇ ਇੱਕ ਦੋ ਦਿਨਾਂ ਬਾਅਦ ਮੈਨੂੰ ਕੰਟੈਕਟ ਨੰਬਰ ਦਿੱਤਾ। ਉਨੀ ਦੇਰ ਵੇਟ ਕਰੀ ਗਏ ਅਸੀਂ, ਦਿੱਲੀ ਚਲੇ ਗਏ। ਦਿੱਲੀ ਜਾ ਕੇ ਉਸ ਡਾਕਟਰ ਸਾਹਿਬ ਨੂੰ ਜਦੋਂ ਮਿਲਿਆ, ਬੜੀ ਲੰਬੀ ਭੀੜ ਸੀ, ਬਹੁਤ ਐਡਵਾਂਸ ਬੁਕਿੰਗ ਕਰਾਉਣੀ ਪੈਂਦੀ ਹੈ। ਤੇ ਉਹਨਾਂ ਨੇ ਜਦੋਂ ਚੈੱਕ ਕੀਤਾ ਤੇ ਉਹ ਵੀ ਕਹਿਣ ਲੱਗੇ ਵੀ ਕਿੱਦਾਂ ਹੋਇਆ।
ਕੁਛ ਗਲਤ ਖਾਧਾ ਜਾਂ ਕਿਸੇ ਬਗਾਨੇ ਘਰੋਂ ਜਾ ਕੇ ਖਾਧਾ, ਵੀ ਤੁਹਾਡੇ ਤਾਂ Peralayes ਹੋ ਗਿਆ। ਇਹ ਸੰਭਾਵਨਾ ਮੈਨੂੰ ਵੀ ਸੰਭਾਵਨਾ ਨਹੀਂ ਲੱਗਦੀ ਕਿ ਤੁਹਾਡਾ ਇਹ ਗਲਾ ਕਦੇ ਠੀਕ ਹੋਊਗਾ। ਫਿਰ ਦੁਚਿੱਤੀ 'ਚ ਉਹਨਾਂ ਨੇ ਪਾ ਦਿੱਤਾ। ਦਿੱਲੀ ਤੋਂ ਪੰਜਾਬ ਆਉਣਾ ਮੁਸ਼ਕਲ ਹੋ ਗਿਆ। ਬੜੀ ਮੁਸ਼ਕਲ ਦੇ ਨਾਲ ਸ਼ਤਾਬਦੀ ਤੇ ਮੈਂ ਚੰਡੀਗੜ੍ਹ ਮੁੜ ਕੇ ਆਇਆ। ਰਸਤੇ ਵਿੱਚ ਸੋਚਦਾ ਆ ਰਿਹਾ ਸੀ ਕਿ ਕੀ ਕੀਤਾ ਜਾਊਗਾ, ਜਦੋਂ ਗਲਾ ਹੀ ਖਤਮ ਹੋ ਗਿਆ, ਕਲਾਕਾਰ ਕੀ ਕਰ ਸਕਦਾ ਹੈ, ਕੁਛ ਵੀ ਨਹੀਂ। ਰਾਤ ਨੂੰ ਅੱਠ ਨੌ ਵਜੇ ਸ਼ਤਾਬਦੀ ਉੱਥੇ ਪਹੁੰਚਦੀ ਹੈ। ਸਾਰੀ ਰਾਤ ਫਿਰ ਨੀਂਦ ਨਹੀਂ ਆਈ, ਲੇਕਿਨ ਮੇਰੀ Wife, ਮੇਰੇ ਬੱਚੇ, ਉਹਨਾਂ ਨੇ ਬਹੁਤ ਜ਼ਿਆਦਾ ਮੇਰੀ ਕੇਅਰ ਕੀਤੀ। ਆਪਣੇ ਸਾਰੇ ਕੰਮ ਛੱਡ ਕੇ ਉਹ ਮੇਰੇ ਦੁਆਲੇ ਬੈਠ ਗਏ। ਸਾਰਿਆਂ ਨੇ ਆਪਣੇ ਘੋੜੇ ਦੌੜਾਏ। ਤਾਂ ਕਿਸੇ ਨੇ ਦੱਸਿਆ ਕਿ ਹਿਮਾਚਲ ਦੇ ਵਿੱਚ ਇੱਕ ਮੰਦਿਰ ਹੈ, ਉਸ ਮੰਦਿਰ ਦੇ ਵਿੱਚ ਕੋਈ ਇੱਕ ਵੈਦ ਜੀ ਹੈ ਜਿਹੜੇ ਟਰੀਟਮੈਂਟ ਕਰਦੇ ਨੇ, ਦਵਾਈ ਵੀ ਦਿੰਦੇ ਆ, ਗਲੇ ਦਾ ਟਰੀਟਮੈਂਟ ਕਰਦੇ ਨੇ, ਮਾਲਿਸ਼ ਕਰਦੇ ਨੇ, ਮਸਾਜ ਕਰਦੇ ਨੇ ਬਾਡੀ ਦੀ। ਤੇ ਅਸੀਂ ਬਣਾ ਲਿਆ ਪ੍ਰੋਗਰਾਮ, ਨੰਬਰ ਲੱਭ ਗਿਆ ਉਹਨਾਂ ਦਾ। ਉੱਥੇ ਜਾ ਕੇ ਅਸੀਂ ਜਦੋਂ ਮਿਲੇ, ਸਾਰੇ ਜਾਣਦੇ ਸੀ, ਐਸੀ ਗੱਲ ਨਹੀਂ, ਸਾਰਿਆਂ ਨੇ ਪਛਾਣਿਆ। ਉੱਥੇ ਜਿੰਨੇ ਵੀ ਨਰਸ, ਕੰਪਾਊਂਡਰ, ਲੜਕੇ ਲੜਕੀਆਂ ਸੀ, ਸਾਰਿਆਂ ਨੇ ਪਛਾਣ ਵੀ ਲਿਆ। ਤੇ ਪੰਡਿਤ ਜੀ ਸੀਗੇ, ਪਾਠ ਪੂਜਾ ਵੀ ਉੱਥੇ ਹੁੰਦੀ ਸੀ, ਇਲਾਜ ਵੀ ਕਰਦੇ ਸੀ, ਦਵਾਈ ਵੀ ਦਿੰਦੇ ਸੀ। ਤਾਂ ਉਹਨਾਂ ਨੇ ਦੇਖ ਕੇ ਬਹੁਤ ਹੈਰਾਨ ਹੋਏ ਕਿ ਬਹੁਤ ਘੱਟ ਕੇਸ ਇੱਦਾਂ ਦੇ ਸਾਡੇ ਕੋਲ ਆਉਂਦੇ ਆ, ਲੇਕਿਨ ਆਉਂਦੇ ਆ। ਉਹਨਾਂ ਦੇ ਕੋਲ ਜੀ ਹਥੌੜੀਆਂ ਹੁੰਦੀਆਂ, ਲੋਹੇ ਦੀਆਂ ਹਥੌੜੀ, ਉਹਦੇ ਅਗਲੇ ਅੱਗੇ ਅਗਲੇ ਪਾਸੇ ਕੋਈ ਦਵਾਈ ਲਾਉਂਦੇ ਆ ਉਹ, ਔਰ ਉਸ ਤੋਂ ਬਾਅਦ ਤੁਹਾਡੇ ਗਲੇ ਤੇ ਇਸ ਤਰ੍ਹਾਂ ਐ ਮਾਰਦੇ ਨੇ ਗਲੇ ਤੇ ਗਰਮ ਹਥੌੜੀ। ਉਸ ਤੋਂ ਬਾਅਦ ਤੁਹਾਡੀ ਪਿੱਠ ਦੇ ਉੱਤੇ ਉਹ ਹਥੌੜੀ ਦੇ ਨਾਲ ਨਿਸ਼ਾਨ ਪਾਉਂਦੇ ਆ, ਮਾਲਿਸ਼ ਕਰਦੇ ਨੇ, ਦਵਾਈ ਦਿੰਦੇ ਨੇ, ਸਟੀਮ ਦਿੰਦੇ ਨੇ। ਬਹੁਤ ਉਹਨਾਂ ਨੇ ਮਿਹਨਤ ਕੀਤੀ। ਇੱਕ ਦਿਨ ਛੱਡ ਕੇ ਅਸੀਂ ਹਿਮਾਚਲ ਦੇ ਵਿੱਚ ਜਾਂਦੇ ਹੁੰਦੇ ਸੀ। ਫਿਰ ਮਨ ਨਹੀਂ ਟਿਕਿਆ ਔਰ ਉਸ ਤੋਂ ਬਾਅਦ ਫਿਰ ਜਲੰਧਰ ਦੇ ਵਿੱਚ ਇੱਕ ਡਾਕਟਰ ਦੀ ਕਿਸੇ ਨੇ ਦੱਸ ਪਾਈ, ਉੱਥੇ ਵੀ ਅਸੀਂ ਗਏ। ਉਸ ਤੋਂ ਬਾਅਦ ਲੁਧਿਆਣੇ ਕਿਸੇ ਨੇ ਦੱਸ ਪਾਈ, ਉੱਥੇ ਵੀ ਗਏ। ਉਸ ਤੋਂ ਬਾਅਦ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਿਸੇ ਨੇ ਦੱਸ ਪਾਈ, ਉੱਥੇ ਵੀ ਗਏ। ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਬਹੁਤ ਸਿਆਣੇ ਡਾਕਟਰ ਹੈ, ਉੱਥੇ ਵੀ ਗਏ। ਬਲਕਿ ਉੱਥੋਂ ਤੋਂ ਮੈਂ ਲੜ ਕੇ ਆਇਆ ਉਹਨਾਂ ਡਾਕਟਰਾਂ ਦੇ ਨਾਲ। ਉਹਨਾਂ ਕੋਲ ਹਾਲੇ ਵੀ ਟੈਕਨੀਕ ਜਿਹੜੀ ਹੈ ਉਹੀ ਅੱਜ ਤੋਂ ਪੱਚੀ ਤੀਹ ਸਾਲ ਪੁਰਾਣੀ ਟੈਕਨੀਕ ਹੀ ਹੈ। ਗਲੇ ਦੇ ਵਿੱਚ ਉਹ ਪੱਤਰੀ ਜਿਹੀ ਪਾਉਂਦੇ ਆ, ਜੀਭ ਨੂੰ ਨੱਪਦੇ ਆ। ਮਜ਼ਾ ਨਹੀਂ ਆਇਆ, ਸਟਰਗਲ ਕੀਤੀ, ਲੇਕਿਨ ਕਿਸੇ ਇੱਕ ਬੰਦੇ ਨੇ ਦੱਸ ਪਾਈ ਕਿ ਇੱਕ ਜਲੰਧਰ 'ਚ ਡਾਕਟਰ ਹੈ, ਡਾਕਟਰ ਫਰੀਦਕੋਟ ਦਾ ਹੈ, ਲੇਕਿਨ ਜਲੰਧਰ 'ਚ ਹਸਪੀਟਲ ਹੈ, ਬਹੁਤ ਵੱਡਾ ਹਸਪੀਟਲ ਹੈ, ਵੀ ਤੁਸੀਂ ਇੱਕ ਵਾਰੀ ਉਹਨਾਂ ਨੂੰ ਮਿਲੋ। ਡਾਕਟਰ ਹਰੀਸ਼ ਨੰਦਾ, ਜੋ ਕਿ ਦੂਰਦਰਸ਼ਨ ਤੋਂ ਜਦੋਂ ਆਪਾਂ ਜਾਂਦੇ ਹਾਂ ਕਪੂਰਥਲਾ ਸਾਈਡ ਵੱਲ ਨੂੰ ਜਾਂਦੇ ਹਾਂ ਤੇ ਬਿਲਕੁਲ ਰੋਡ ਦੇ ਉੱਤੇ ਸਹਿਗਲ ਸਾਹਿਬ ਦੀ ਜਿਹੜੀ ਯਾਦਗਾਰ ਆ ਉਹਦੇ ਬਿਲਕੁਲ ਸਾਹਮਣੇ ਉਹਨਾਂ ਨੂੰ ਮਿਲੇ। ਬੜਾ ਰਸ਼ ਉਹਨਾਂ ਦੇ ਕੋਲ, ਬਹੁਤ ਜ਼ਿਆਦਾ ਰਸ਼, ਤਕਰੀਬਨ ਦੋ ਤਿੰਨ ਘੰਟੇ ਬਾਅਦ ਉੱਥੇ ਵਾਰੀ ਆਉਂਦੀ ਹੈ। ਸੋ ਸਾਨੂੰ ਉਹਨਾਂ ਨੇ ਕਹਿ ਤਾ ਕਿ ਨੰਬਰ ਕਟਾ ਲਓ, ਉਸ ਤੋਂ ਬਾਅਦ ਤੁਸੀਂ ਚਾਰ ਕੁ ਵਜੇ ਆ ਜਾਓ। ਉਹਨਾਂ ਕੋਲ ਮੈਂ ਗਿਆ, ਉਹਨਾਂ ਨੇ ਗਲਾ ਚੈੱਕ ਕੀਤਾ। ਉਹ ਡਾਕਟਰ ਦੀ ਖਾਸੀਅਤ ਹੈ ਵੀ ਉਹ ਡਾਕਟਰ ਬੰਦੇ ਨੂੰ ਇੱਕ ਮਿੰਟ ਤੋਂ ਵੱਧ ਚੈੱਕ ਨਹੀਂ ਕਰਦਾ, ਯਾਨੀ ਪੈਂਤੀ, ਚਾਲੀ, ਪੰਜਾਹ ਜਾਂ ਇਹ ਸੱਠ ਸੈਕਿੰਡ, ਸੱਠ ਸੈਕਿੰਡ ਤੋਂ ਵੱਧ ਉਹ ਚੈੱਕ ਨਹੀਂ ਕਰਦਾ। ਉਹਨਾਂ ਦੇ ਕੋਲ ਬੜੇ ਮਤਲਬ ਅਤੀ ਆਧੁਨਿਕ ਟੈਕਨੀਕ ਜਿਹੜੀ ਹੈ ਨਾ, ਮਾਡਰਨ ਤਕਨੀਕ ਹੈ। ਗਏ, ਗਲਾ ਕੀਤਾ, ਅੰਦਰ ਕੰਪਿਊਟਰ ਪਾਇਆ, ਪਾ ਕੇ ਸਾਰਾ ਤੁਹਾਨੂੰ ਦਿਖਾਤਾ, ਇਹ ਦੇਖੋ ਜੀ ਤੁਹਾਡੀ ਆਹ ਪ੍ਰੋਬਲਮ ਹੈ, ਇਹ ਤੁਹਾਡੀ ਇੱਕ ਸਾਈਡ ਜਿਹੜੀ ਹੈ ਇਹ ਡੈੱਡ ਹੋ ਗਈ ਹੈ, ਇਹ ਨਹੀਂ ਚੱਲ ਰਹੀ ਹੈ। ਬੁਲਾਇਆ, ਬੁਲਾ ਕੇ ਜਦੋਂ ਆ ਕਰਾਇਆ ਤੇ ਦੱਸਿਆ ਕਿ ਆਹ ਦੇਖੋ ਇਹ ਤੁਹਾਡੀ ਫੜਫੜਾ ਰਹੀ ਹੈ, ਇਹ ਬਿਲਕੁਲ ਡੈੱਡ ਹੈ। ਸੋ ਦੱਸਿਆ ਵੀ ਟਹਿਣੇ ਤੋਂ ਮੈਂ ਫਰੀਦਕੋਟ ਤੋਂ ਆ, ਤਾਂ ਉਹਨਾਂ ਨੇ ਥੋੜ੍ਹਾ ਜਿਹਾ ਉਚੇਚੇ ਤੌਰ 'ਤੇ ਵੀ ਕਿਹਾ ਕਿ ਪਰਮਾਤਮਾ ਦੇ ਅੱਗੇ ਅਰਦਾਸ ਕਰੋ ਤੇ ਮੈਂ ਦਾਅਵਾ ਕੋਈ ਨਹੀਂ ਕਰ ਸਕਦਾ, ਪਰ ਕੋਸ਼ਿਸ਼ ਪੂਰੀ ਕਰੂੰਗਾ ਕਿ ਤੁਹਾਨੂੰ ਠੀਕ ਕਰਾਂ, ਤੁਹਾਡੀ ਬੜੀ ਲੋੜ ਹੈ। ਹਾਂ, ਫਿਰ ਚੰਡੀਗੜ੍ਹ, ਯਾਨੀ ਉਸ ਵਕਤ ਮੈਂ ਸਮਝਦਾ ਕਿ ਮੇਰਾ ਮਨੋਬਲ ਇੰਨਾ ਡਿੱਗ ਚੁੱਕਿਆ ਸੀਗਾ, ਕਿਉਂਕਿ ਜਦੋਂ ਬੰਦੇ ਦੀ ਆਵਾਜ਼ ਹੀ ਖਤਮ ਹੋ ਗਈ, ਕੋਈ ਡਾਕਟਰ ਤਾਂ ਕਹਿ ਦੇ ਕਿ ਠੀਕ ਹੋ ਜੂ, ਇਹ ਕੋਈ ਡਾਕਟਰ ਤਾਂ ਕਹੇ, ਕਿਸੇ ਵੀ ਡਾਕਟਰ ਨੇ ਨਹੀਂ ਕਿਹਾ। ਉਹ ਕਹਿੰਦੇ Peralayes ਦਾ ਮਤਲਬ ਹੁੰਦਾ Peralayes, ਦੁਬਾਰਾ ਮੁਸ਼ਕਲ ਬਹੁਤ ਹੈ, ਇੱਕ ਪਰਸੈਂਟ ਸੰਭਾਵਨਾ। ਪਰ ਮੇਰੀ ਫੈਮਿਲੀ ਨੇ, ਮੇਰੀ Wife ਨੇ ਇੰਨੀ ਕੁ ਜ਼ਿਆਦਾ ਮੇਰੀ ਕੇਅਰ ਕੀਤੀ, ਇੰਨੀ ਕੁ ਜ਼ਿਆਦਾ ਮੇਰੀ ਕੇਅਰ ਕੀਤੀ ਔਰ ਮੈਨੂੰ ਮੇਰਾ ਮਨੋਬਲ ਜਿਹੜਾ ਉਹ ਬਣਾ ਕੇ ਰੱਖਿਆ ਕਿ ਡੈਡ ਗੱਲ ਹੀ ਕੋਈ ਨਹੀਂ, ਤੁਸੀਂ ਚੱਕਰ ਹੀ ਕੋਈ ਨਹੀਂ, ਆਪਾਂ ਮਿਊਜ਼ਿਕ ਬਣਾਵਾਂਗੇ, ਤੁਸੀਂ ਮਿਊਜ਼ਿਕ ਬਣਾਓ, ਆਪਾਂ ਗਾਣਾ ਨਹੀਂ ਗਾਉਣਾ, ਆਪਾਂ ਸਟੂਡੀਓ ਖੋਲ੍ਹਾਂਗੇ, ਆਪਾਂ ਇਹ ਕਰਾਂਗੇ, ਉਹ ਕਰਾਂਗੇ, ਮੈਂ ਐਂ ਐਂ ਕਰ ਦੂੰ, ਮੈਂ ਐਂ ਕਰ ਦੂੰ, ਮੈਂ ਆਹ ਕਰ ਦੂੰ। ਸੋ ਚਲੋ ਬੰਦੇ ਨੂੰ ਇੱਕ ਹੌਸਲਾ ਤਾਂ ਮਿਲਦਾ ਹੀ ਹੈ, ਪਰ ਮੈਨੂੰ ਵੀ ਪਤਾ ਸੀ ਕਿ ਬੱਚੇ ਮੇਰਾ ਦਿਲ ਰੱਖ ਰਿਹਾ, ਹੌਸਲਾ ਮੇਰਾ ਵਧਾ ਰਿਹਾ। ਟਰੀਟਮੈਂਟ ਚੱਲਦਾ ਰਿਹਾ, ਇੰਨੀਆਂ ਜ਼ਿਆਦਾ ਮਸਾਜਾਂ ਕਰਾਈਆਂ, ਇੰਨੇ ਜ਼ਿਆਦਾ ਸਟੀਮ ਲਈਆਂ, ਇੰਨਾ ਜ਼ਿਆਦਾ ਟਰੀਟਮੈਂਟ ਕੀਤਾ ਕਿ ਮਤਲਬ ਸਾਰਾ ਪਰਿਵਾਰ ਹੀ ਉੱਤੇ ਲੱਗਾ ਸੀ, ਮੈਨੂੰ ਟਿਕਣ ਹੀ ਨਹੀਂ ਦਿੰਦੇ ਸੀਗੇ। ਇੱਕ ਦਿਨ ਆਇਆ ਮੇਰਾ ਇੱਕ ਦੋਸਤ ਸੀਗਾ ਬੂਟਾ ਸਿੰਘ ਪਾਂਦੀ, ਉਹਦੇ ਬੇਟੇ ਦਾ ਵਿਆਹ ਸੀਗਾ ਤੇ ਉਹ ਮੈਨੂੰ ਕਹਿੰਦਾ ਵੀ ਬੜਾ ਮੇਰਾ ਪੁਰਾਣਾ ਬੇਲੀ ਸੀ ਉਹ ਬਹੁਤ ਜ਼ਿਆਦਾ, ਤੇ ਇਸ ਲਾਈਨ 'ਚ ਲਿਆਉਣ ਵਾਲਾ ਬੰਦਾ ਵੀ ਮੈਨੂੰ ਉਹ ਸੀ, ਸੀ ਮੇਰਾ ਸਟੂਡੈਂਟ, ਲੇਕਿਨ ਪੰਜਾਬੀ ਗਾਇਕੀ 'ਚ ਮੈਨੂੰ ਉਹ ਲੈ ਕੇ ਆਇਆ ਸੀ। ਉਹਦੇ ਬੇਟੇ ਦਾ ਵਿਆਹ ਸੀ ਤੇ ਕਹਿੰਦਾ ਜੀ Sidhu ਸਾਹਿਬ ਅਖਾੜਾ ਲਾਉਣਾ ਹੈ। ਤੇ ਮੈਂ ਜਦੋਂ ਉਹਨੂੰ ਦੱਸੀ ਗੱਲ, ਕਹਿੰਦਾ ਯਾਰ ਮੇਰੀ ਤਾਂ ਤਮੰਨਾ ਸੀ ਵੀ ਮੇਰੇ ਮੁੰਡੇ ਦੇ ਵਿਆਹ 'ਤੇ Nirmal Sidhu ਗਾਊਗਾ, ਤੇ ਇਹ ਤਾਂ ਮੇਰੀ ਤਾਂ ਤਮੰਨਾ ਹੀ ਖਤਮ ਕਰਤੀ। ਲੇਕਿਨ ਉਸ ਬੰਦੇ ਦੇ ਮੇਰੇ 'ਤੇ ਅਹਿਸਾਨ ਬਹੁਤ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਆਊਂਗਾ ਮੈਂ। ਕਲਾਕਾਰ ਮੈਂ ਕੋਈ ਹੋਰ ਬੁੱਕ ਕਰਕੇ ਦਿੱਤਾ ਉਹਨੂੰ, ਲੇਕਿਨ ਮੈਂ ਕਿਹਾ ਮੈਂ ਆਊਂਗਾ। ਮੈਂ ਗਿਆ, ਇੱਕ ਹਫ਼ਤੇ ਬਾਅਦ ਪ੍ਰੋਗਰਾਮ ਕਰਨ ਗਿਆ। ਮੈਨੂੰ ਲੱਗਿਆ ਕਿ ਥੋੜ੍ਹਾ ਥੋੜ੍ਹਾ ਗਲਾ ਕੰਮ ਕਰਨ ਲੱਗ ਪਿਆ। ਜਦੋਂ ਮੈਂ ਸਾ ਰੇ ਗਾ ਮਾ ਲਾਉਂਦਾ ਸੀ, ਅੱਗੇ ਤਾਂ ਰੇ ਨਹੀਂ ਲੱਗਦਾ ਸੀ ਸਾ ਤੋਂ ਬਾਅਦ, ਫਿਰ ਗਾ ਮਾ ਤੱਕ ਲੱਗਣ ਲੱਗ ਪਿਆ। ਥੋੜ੍ਹੀ ਜਿਹੀ ਪ੍ਰੈਕਟਿਸ ਕੀਤੀ। ਮੈਂ ਬੇਟੇ ਨੂੰ ਕਿਹਾ, ਨਵ ਨੂੰ, ਮੈਂ ਕਿਹਾ ਵੀ ਇੰਝ ਕਰਾਂਗੇ ਆਪਾਂ, ਗਾਣਾ ਉਦੋਂ ਬਹੁਤ ਵੱਡਾ ਹਿੱਟ ਸੀਗਾ ਤੇਰੇ ਬਿਨਾਂ ਨਹੀਂ ਜੀਣਾ। ਮੈਂ ਕਿਹਾ ਵੀ ਮੈਂ ਇੱਕ ਗਾਣਾ ਗਾ ਦੂੰਗਾ, ਅਗਲੇ ਪਾਸੇ ਮੈਂ ਖੜੂੰਗਾ ਮਾਈਕ 'ਤੇ, ਥੋੜ੍ਹਾ ਜਿਹਾ ਸਟਾਰਟ ਕਰ ਦੂੰਗਾ, ਉਸ ਤੋਂ ਬਾਅਦ ਗਾਉਣਾ ਤੂੰ ਹੀ ਹੈ। ਕਹਿੰਦਾ ਜੀ ਠੀਕ ਹੈ। ਗਏ, ਗੱਲਾਂ ਬਾਤਾਂ ਥੋੜ੍ਹੀਆਂ ਜਿਹੀਆਂ ਕੀਤੀਆਂ ਔਰ ਉਸ ਤੋਂ ਬਾਅਦ ਧੰਨਵਾਦ ਕਰਕੇ ਮੈਂ ਉਹ ਗਾਣਾ ਇੱਕ ਕਹਿਤਾ ਕਿ ਮੇਰੀ ਸਿਹਤ ਠੀਕ ਨਹੀਂ, ਮੈਂ ਇੱਕ ਗਾਣਾ ਗਾਊਂਗਾ। ਸੋ ਮੈਂ ਉਹ ਗਾਣਾ ਸ਼ੁਰੂ ਕਰ ਦਿੱਤਾ। ਗਾਣਾ ਮੈਂ ਸ਼ੁਰੂ ਕੀਤਾ ਤੇ ਮੇਰਾ ਗਲਾ ਇੱਕ ਇੱਕ ਇਹ ਵੀ ਚੀਜ਼ ਦੱਸਣ ਵਾਲੀ ਹੈ ਕਿ ਜਦੋਂ ਸਟੇਜ 'ਤੇ ਕਲਾਕਾਰ ਜਾਂਦਾ ਹੈ, ਜਿੰਨਾ ਮਰਜ਼ੀ ਗਲਾ ਖਰਾਬ ਹੋਵੇ, ਉਹ ਪਰ ਸਰਸਵਤੀ ਮਾਂ ਜਿਹੜੀ ਹੈ ਨਾ, ਜਦੋਂ ਸੰਗੀਤ 'ਚ ਭਿੱਜ ਜਾਂਦਾ ਨਾ ਬੰਦਾ, ਤੇ ਉਹ ਸੰਗੀਤ ਆਪਣੇ ਆਪ ਹੀ ਤੁਹਾਨੂੰ ਗਾਉਂਦਾ ਹੈ। ਮੈਂ ਗਾਣਾ ਸ਼ੁਰੂ ਕੀਤਾ, ਸਥਾਈ ਗਾ ਤੀ, ਬੇਟਾ ਨਾਲ ਨਹੀਂ ਮੇਰੇ ਗਾਇਆ। ਅੰਤਰਾ ਸ਼ੁਰੂ ਕੀਤਾ, ਅੰਤਰਾ ਮੈਂ ਅੱਧਾ ਗਾਇਆ, ਇੱਕ ਅੱਧੀ ਲਾਈਨ ਉਹਨੇ ਗਾਈ, ਮੈਂ ਫਿਰ ਅੰਤਰਾ ਵੀ ਗਾਤਾ। ਕਰਦਿਆਂ ਕਰਦਿਆਂ ਜੀ ਮੈਨੂੰ ਐਂ ਲੱਗਿਆ ਮੇਰਾ ਗਲਾ ਚੱਲ ਗਿਆ। ਸੁਰ ਨੀਵਾਂ ਰੱਖ ਲਿਆ ਮੈਂ, ਉਹ ਸੁਰ ਨਹੀਂ ਰੱਖਿਆ ਜੋ ਸੀ, ਲੇਕਿਨ ਪਹਿਲੇ ਕਾਲੇ ਤੋਂ ਗਾਣਾ ਗਾਇਆ ਸੀ ਮੈਂ, ਪੰਜਵੇਂ ਕਾਲੇ ਤੋਂ ਗਾਣਾ ਗਾ ਰਿਹਾ ਸੀਗਾ ਮੈਂ, ਦੋ ਤਿੰਨ ਸੁਰ ਜਿਹੜੇ ਆ ਥੱਲੇ ਰੱਖ ਲਏ ਸੀਗੇ। ਉਸ ਤੋਂ ਬਾਅਦ ਫਿਰ ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ, ਨੱਚਣ ਟੱਪਣ ਵਾਲਾ ਗੀਤ ਸੀਗਾ, ਉਹ ਫਿਰ ਮੈਂ ਸੀ ਦੇ ਉੱਤੇ ਰੱਖ ਲਿਆ, ਯਾਨੀ ਕਿ ਸੀ ਸ਼ਾਰਪ ਪਹਿਲਾ ਕਾਲਾ ਔਰ ਸੀ ਸੱਤਵਾਂ ਸੁਰ, ਉਹਦੇ ਤੋਂ ਮੈਂ ਗਾਣਾ ਗਾਉਣਾ ਸ਼ੁਰੂ ਕਰ ਦਿੱਤਾ। ਗਾਣਾ ਗਾਇਆ ਗਿਆ ਜੀ, ਤਿੰਨ ਗਾਣੇ ਗਾਏ ਔਰ ਗਾਣੇ ਗਾਏ ਗਏ, ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ, ਦਿਲ ਕਰੇ ਵੀ ਸਟੇਜ ਤੋਂ ਛਾਲ ਮਾਰਾਂ, ਇੰਨਾ ਜ਼ਿਆਦਾ ਮੈਂ ਖੁਸ਼ ਹੋ ਗਿਆ। ਲਓ ਜੀ, ਉਸ ਤੋਂ ਬਾਅਦ ਜਾ ਕੇ ਡਾਕਟਰ ਸਾਹਿਬ ਨੂੰ ਦੱਸਿਆ ਕਿ ਇੱਦਾਂ ਦੀ ਗੱਲ ਹੋਈ ਹੈ ਵੀ ਗਲਾ ਮੇਰਾ ਚੱਲ ਗਿਆ। ਉਹ ਕਹਿੰਦੇ ਅਜੇ ਨਾ ਗਾਓ, ਅਜੇ ਵੇਟ ਕਰ ਲਓ ਥੋੜ੍ਹੀ ਦੇਰ, ਰਿਆਜ਼ ਕਰੋ, ਨਿੱਤ ਇੱਕ ਅੱਧਾ ਸੁਰ ਤਾਂਹ ਨੂੰ ਚੜਾਈ ਚੱਲੋ, ਪਰ ਉੱਚਾ ਨਾ ਗਾਇਆ ਜਾਓ। ਲੇਕਿਨ ਕਹਿਣ ਦੀ ਗੱਲ ਹੈ ਕਿ ਮੈਂ ਠੀਕ ਹੋ ਗਿਆ, ਬਿਲਕੁਲ ਠੀਕ ਹੋ ਗਿਆ। ਅੱਜ ਤੁਸੀਂ ਮੈਨੂੰ ਸੁਣਦੇ ਹੋ ਉਸ ਅਕਾਲ ਪੁਰਖ ਦੀ ਬਖਸ਼ਿਸ਼ ਨਾਲ, ਆਪਣੇ ਉਸਤਾਦ ਦੇ ਆਸ਼ੀਰਵਾਦ ਨਾਲ, ਜਾਂ ਫਿਰ ਆਪਣੀ ਮਿਹਨਤ ਤੇ ਲਗਨ ਦੇ ਨਾਲ। ਪਹਿਲਾਂ ਵੀ ਹਾਰਮੋਨੀਅਮ ਤਿੰਨ ਸਕੇਲ ਹੁੰਦੇ ਆ, ਤਿੰਨ ਸਪਤਕ ਹੁੰਦੇ ਆ ਹਾਰਮੋਨੀਅਮ ਦੇ, ਸੋ ਅਭਿਆਸ ਕੀਤਾ ਸੀਗਾ, ਉਦੋਂ ਵੀ ਤਿੰਨਾਂ ਸਪਤਕਾਂ ਦੇ ਵਿੱਚ ਗਾਉਂਦਾ ਸੀਗਾ, ਅੱਜ ਵੀ ਤਿੰਨਾਂ ਸਪਤਕਾਂ 'ਚ ਗਾਉਣਾ ਹੈ। ਸੋ ਬਿਲਕੁਲ ਹੀ ਗਲਾ ਜਿਹੜਾ ਹੈਗਾ ਮੇਰਾ ਠੀਕ ਹੋ ਗਿਆ। ਇੱਕ ਤੇ ਮੈਂ ਦੱਸਣਾ ਚਾਹੂੰਗਾ ਕਿ ਬਹੁਤ ਸਾਰੇ ਦੋਸਤ ਇਹ ਪ੍ਰੋਬਲਮ ਆ ਜਾਂਦੀ ਹੈ। ਮੈਂ ਪਿੱਛੇ ਜਿਹੇ ਜਸਵੀਰ ਸ਼ੀਰਾਵੀਰ, ਉਹਦੀ ਵੀ ਮੈਂ ਇੰਟਰਵਿਊ ਸੁਣੀ ਸੀਗੀ। ਕਦੇ ਵੀ ਤੁਹਾਡਾ ਗਲਾ ਖਰਾਬ ਹੋ ਜੇ, ਕਿਉਂਕਿ ਮੈਂ ਐਕਸਪੀਰੀਅੰਸ ਕਰ ਚੁੱਕਿਆ, ਮੈਂ ਸਾਰੇ ਡਾਕਟਰ ਦੇਖ ਚੁੱਕਿਆ, ਬਸ ਜਲੰਧਰ ਦੇ ਵਿੱਚ ਡਾਕਟਰ ਹਰੀਸ਼ ਨੰਦਾ, ਦੂਰਦਰਸ਼ਨ ਤੋਂ ਜਦੋਂ ਤੁਰ ਕੇ ਜਾਂਦੇ ਆ, ਧੋਬੀ ਘਾਟ ਲੰਘ ਕੇ ਖੱਬੇ ਹੱਥ ਇੱਕ ਕੋਈ ਸੋਨੀ ਮਤਲਬ ਆਟੋ ਵੀ ਹੈ ਕੋਈ ਇੱਕ, ਗੱਡੀਆਂ ਵਗੈਰਾ ਉੱਥੇ ਮਿਲਦੀਆਂ, ਤੇ ਉਹਦੇ ਨਾਲ ਜਿਹੜਾ ਹਰੀਸ਼ ਨੰਦਾ, ਜਿਹਨੂੰ ਮਰਜ਼ੀ ਤੁਸੀਂ ਪਤਾ ਕਰ ਲਓ, ਕਟਾਰੀਆ ਹਸਪੀਟਲ, ਯੈਸ ਕਟਾਰੀਆ ਹਸਪੀਟਲ ਹੈ। ਬਸ ਉਸ ਡਾਕਟਰ ਦੇ ਕੋਲ ਜਾਣਾ, ਕੋਈ ਫਾਲਤੂ ਪੈਸਾ ਨਹੀਂ ਲੈਣਾ ਉਹਨੇ, ਕੋਈ ਫਾਲਤੂ ਗੱਲ ਨਹੀਂ ਕਰਨੀ, ਬਸ ਉੱਥੋਂ ਇਲਾਜ ਕਰਾਓ। ਕੋਈ ਵੀ ਗਲੇ ਦੀ ਪ੍ਰੋਬਲਮ ਹੈ, ਮੇਰਾ ਤਜਰਬਾ ਹੈ। ਔਰ ਇੱਕ ਵਾਰੀ ਨਹੀਂ, ਮੈਂ ਦੋ ਵਾਰੀ ਇਸ ਦੌਰ ਚੋਂ ਗੁਜ਼ਰਿਆ। ਦੂਜੀ ਵਾਰੀ ਫਿਰ ਮੈਂ ਇਸ ਦੌਰ ਚੋਂ ਗੁਜ਼ਰਿਆ, ਲੇਕਿਨ ਉਹ ਕਾਰਨ ਹੋਰ ਸੀ। ਮੇਰੇ ਟੌਂਸਲ ਦੇ ਵਿੱਚ ਇੱਕ ਮੌਕਾ ਹੋ ਗਿਆ ਸੀਗਾ, ਫਿੰਸੀ ਹੋ ਗਈ ਸੀ, ਗਲਾ ਮੇਰਾ ਫਿਰ ਡੈੱਡ ਹੋ ਗਿਆ ਸੀਗਾ। ਦੋ ਆਵਾਜ਼ਾਂ ਆਉਂਦੀਆਂ ਸੀਗੀਆਂ, ਆ ਇਹ ਆਵਾਜ਼ ਆ ਰਹੀ ਹੈ, ਇਹ ਆਵਾਜ਼ਾਂ ਦੋ ਆਉਂਦੀਆਂ ਸੀਗੀਆਂ। ਸੋ ਮੈਂ ਉਹਨਾਂ ਕੋਲੇ ਸਿੱਧਾ ਹੀ ਗਿਆ, ਉਹਨਾਂ ਨੂੰ ਜਾ ਕੇ ਗਲਾ ਦਿਖਾਇਆ। ਉਹਨਾਂ ਨੇ ਦੱਸਤਾ ਕਿ ਤੇਰੇ ਗਲੇ ਦੇ ਟੌਂਸਲ ਦੇ ਉੱਤੇ ਇੱਕ ਜਿਹੜੀ ਹੈਗੀ ਆ ਫਿੰਸੀ ਹੋ ਗਈ ਹੈ, ਸੋ ਇਹਦਾ ਦਵਾਈ ਖਾ ਕੇ ਹੱਲ ਹੋ ਸਕਦਾ, ਹਜੇ ਸਟਾਰਟ ਹੈ, ਦਵਾਈ ਤੈਨੂੰ ਦੇਵਾਂਗੇ ਹਫਤਾ ਜਾਂ ਦਸ ਦਿਨ ਦੀ, ਜੇ ਤੇ ਠੀਕ ਹੋ ਗਈ ਓਕੇ ਹੈ, ਨਹੀਂ ਤਾਂ ਆ ਜਾ, ਇੱਕ ਘੰਟਾ ਹਸਪੀਟਲ ਦੇ ਵਿੱਚ ਆਪਰੇਟ ਕਰਾਂਗੇ ਤੇ ਤੁਸੀਂ ਆਪ ਗੱਡੀ ਚਲਾ ਕੇ ਵਾਪਸ ਜਾ ਸਕਦੇ ਹੋ, ਦਸਾਂ ਦਿਨਾਂ ਬਾਅਦ ਤੁਸੀਂ ਨਾਰਮਲ ਹੋ ਜਾਓਗੇ। ਔਰ ਇੱਦਾਂ ਹੀ ਹੋਇਆ, ਔਰ ਫਿਰ ਆਪਰੇਟ ਕਰਾਇਆ ਔਰ ਹਫਤੇ ਬਾਅਦ ਮੈਂ ਸਟੇਜਾਂ 'ਤੇ ਗਾਉਣ ਲੱਗ ਪਿਆ। ਇਸ ਗੱਲ ਨੂੰ ਵੀ ਆਲਮੋਸਟ ਚਾਰ ਪੰਜ ਸਾਲ ਹੋ ਗਿਆ। ਸੋ ਜ਼ਿੰਦਗੀ ਦੇ ਵਿੱਚ ਬੰਦੇ ਤੇ ਬਹੁਤ ਮੁਸੀਬਤਾਂ ਆਉਂਦੀਆਂ। ਸੱਚੀ ਪੁੱਛੋ ਮੇਰੇ ਤੇ ਜ਼ਿੰਦਗੀ 'ਚ ਮੁਸੀਬਤਾਂ ਆਈਆਂ ਬਹੁਤ ਹੈ, ਪਰ ਉਹ ਐਂ ਕਹਿ ਲਓ ਮੈਨੂੰ ਸਿਆਣਾ ਕਰਕੇ ਟੱਚ ਕਰਕੇ ਨਾ ਉਹ ਕਹਿੰਦੀਆਂ ਫੜ ਲਾ, ਮੈਂ ਕਹਿੰਦਾ ਨਹੀਂ ਫੜਦਾ ਨਹੀਂ, ਤੂੰ ਜਾ। ਤਾਂ ਫਿਰ ਕਦੇ ਹੋਰ ਆ ਜਾਂਦੀ ਹੈ, ਆਉਂਦੀਆਂ ਮੁਸੀਬਤਾਂ, ਲੇਕਿਨ ਘਬਰਾਓ ਨਾ ਤੇ ਫੈਮਿਲੀ ਤੁਹਾਡੇ ਨਾਲ ਸਪੋਰਟ ਕਰੇ, ਤੁਹਾਡੇ ਯਾਰ ਦੋਸਤ ਜਾਂ ਤੁਹਾਨੂੰ ਚਾਹੁਣ ਵਾਲੇ ਤੁਹਾਡੇ ਨਾਲ ਖੜ੍ਹੇ ਹੋਣ, ਉਹ ਬਾਬਾ ਨਾਨਕ ਤੁਹਾਡੇ ਨਾਲ ਹੋਵੇ, ਮਾਲਕ ਤੁਹਾਡਾ ਨਾਲ ਹੋਵੇ, ਸਰਸਵਤੀ ਮਾਂ ਤੁਹਾਡੇ ਨਾਲ ਹੋਵੇ, ਤੇ ਫਿਰ ਮੈਨੂੰ ਲੱਗਦਾ ਵੀ ਤੁਸੀਂ ਉਹਨਾਂ ਸਾਰੀਆਂ ਪ੍ਰੋਬਲਮਾਂ ਵਿੱਚੋਂ ਨਿਕਲ ਕੇ ਫਿਰ ਲੋਕਾਂ ਸਾਹਮਣੇ ਆ ਰਹੇ ਹੈ ਔਰ ਆ ਜਾਂਦੇ ਹੋ। ਸੋ ਇਹ ਇੱਕ ਮੇਰੀ ਸਟੋਰੀ ਸੀ। ਕੋਸ਼ਿਸ਼ ਕਰੂੰਗਾ ਜ਼ਿੰਦਗੀ ਦੇ ਵਿੱਚ ਜੋ ਮੇਰੇ ਨਾਲ ਵਾਪਰਿਆ, ਜੋ ਮੇਰੇ ਨਾਲ ਹੋਇਆ, ਜਿਨ੍ਹਾਂ ਤੋਂ ਤੁਹਾਨੂੰ ਕੁਛ ਮਿਲਣ ਨੂੰ ਗਿਆਨ ਮਿਲ ਜਾਵੇ, ਜਾਂ ਤੁਹਾਨੂੰ ਕੋਈ ਨਾ ਕੋਈ ਰਾਏ ਮਿਲ ਜਾਵੇ, ਜਾਂ ਤੁਹਾਨੂੰ ਕੋਈ ਨਾ ਕੋਈ ਗਾਈਡਲਾਈਨ ਮਿਲ ਜਾਵੇ, ਤੇ ਮੇਰਾ ਜੀਵਨ ਸਫਲ ਹੋਣ ਵਾਲੀ ਗੱਲ ਹੈ। ਸੋ ਦੋਸਤੋ, ਸਦਾ ਪੋਜ਼ੀਟਿਵ ਰਹੋ, ਕੰਮ ਕਰਦੇ ਰਹੋ, ਜਿਹੜਾ ਵੀ ਕੰਮ ਕਰਦੇ ਆ। ਸਿਰਾਂ 'ਤੇ ਮੁਸੀਬਤਾਂ ਆਉਂਦੀਆਂ, ਪਰਿਵਾਰਾਂ 'ਤੇ ਮੁਸੀਬਤਾਂ ਆਉਂਦੀਆਂ, ਸਾਡੇ ਗੁਰੂ ਪੀਰ ਪੈਗੰਬਰਾਂ ਦੇ ਸਿਰਾਂ 'ਤੇ ਵੀ ਪ੍ਰੋਬਲਮ ਆਈਆਂ, ਸਾਰਿਆਂ ਹੱਲ ਹੋ ਗਈਆਂ, ਸਾਰਾ ਕੁਛ ਹੱਲ ਹੋ ਜਾਂਦਾ ਹੈ। ਮਾਲਕ ਤੁਹਾਡੇ ਨਾਲ ਹੋਵੇ, ਮਿਹਨਤ ਤੁਹਾਡੀ ਜਿਹੜੀ ਹੈ ਤੁਹਾਡੇ ਨਾਲ ਹੋਵੇ। ਸੋ ਵੀਡੀਓ ਦੇ ਵਿੱਚ ਬਹੁਤ ਸਾਰੀਆਂ ਮੈਂ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਕੀਤੀਆਂ, ਤੁਹਾਨੂੰ ਕਿੱਦਾਂ ਲੱਗੀਆਂ ਕਮੈਂਟ ਲਾਜ਼ਮੀ ਕਰਿਆ ਕਰੋ। ਅਸੀਂ ਉਹ ਕਲਾਕਾਰ ਨਹੀਂ ਜਿਨ੍ਹਾਂ ਨੂੰ ਲੋਕਾਂ ਨੇ ਸੋਸ਼ਲ ਮੀਡੀਆ ਨੇ ਪ੍ਰਮੋਟ ਕਰਨਾ ਹੈ, ਸਾਨੂੰ ਕਿਸੇ ਨੇ ਪ੍ਰਮੋਟ ਨਹੀਂ ਕਰਨਾ, ਨਾ ਅਸੀਂ ਉਹਨਾਂ ਦੀ ਮਿਹਨਤ ਕਦੇ ਕਰਨੀ ਹੈ। ਸਾਡੇ ਲੋਕ, ਸਾਡੇ ਸਰੋਤੇ, ਮੈਨੂੰ ਚਾਹੁਣ ਵਾਲੇ ਲੋਕ ਜਿਹੜੇ ਪਿਛਲੇ ਪੰਜਾਹ ਸਾਲ ਤੋਂ ਮੈਨੂੰ ਸੁਣ ਰਹੇ ਨੇ, ਉਹੀਓ ਮੇਰੇ ਨਾਲ ਜੁੜਿਆ, ਇਹ ਮੇਰੇ ਲਈ ਬਹੁਤ ਵੱਡੀ ਪ੍ਰਾਪਤੀ ਹੈ। ਤੇ ਤੁਸੀਂ ਸਦਾ ਮੇਰੇ ਨਾਲ ਰਹੋ, ਮੇਰੇ ਮਿਊਜ਼ਿਕ ਨੂੰ ਸਲਾਹੁੰਦੇ ਰਹੋ, ਜਿਹੜੀਆਂ ਗਲਤੀਆਂ ਉਹ ਗਲਤੀਆਂ ਕੱਢਦੇ ਰਹੋ, ਆਪਣੀ ਰਾਏ ਦਿੰਦੇ ਰਿਹਾ ਕਰੋ। ਜਿਹੜੀ ਵੀ ਤੁਹਾਨੂੰ ਚੀਜ਼ ਲੱਗਦੀ ਹੈ, ਮੈਂ ਹਰ ਚੀਜ਼ ਦੀ ਰਿਸਪੈਕਟ ਕਰਦਾ ਹਰ ਇਨਸਾਨ ਦੀ, ਚਾਹੇ ਵੱਡਾ ਚਾਹੇ ਛੋਟਾ ਚਾਹੇ ਬੱਚਾ ਚਾਹੇ ਬਜ਼ੁਰਗ ਹੈ। ਮੈਂ ਉਸ ਚੀਜ਼ ਨੂੰ ਪੜ੍ਹਦਾ ਲਾਜ਼ਮੀ, ਪੜ੍ਹ ਕੇ ਜੇ ਮੈਨੂੰ ਚੰਗੀ ਲੱਗਦੀ ਹੈ ਮੈਂ ਉਹਦੇ ਤੇ ਅਸਰ ਕਰਦਾ, ਮੈਂ ਉਸ ਚੀਜ਼ ਨੂੰ ਅੱਗੇ ਕੰਟਰੋਲ ਕਰਦਾ ਕਿ ਇਹ ਚੀਜ਼ ਜਿਹੜੀ ਹੈ ਅਗਾਂਹ ਤੋਂ ਕਦੇ ਨਾ ਹੋਵੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਓ ਤੇ ਚੰਗਾ ਲੱਗੇ ਤੇ ਆਪਣੇ ਯਾਰਾਂ ਦੋਸਤਾਂ ਨੂੰ ਜਿਹੜਾ ਭੇਜ ਦਿਓ, ਜੇ ਨਾ ਚੰਗਾ ਲੱਗੇ ਤੇ ਡਿਲੀਟ ਕਰਕੇ ਫਿਰ ਵੀ ਸ਼ਾਂਤੀ ਨਾਲ, ਆਰਾਮ ਨਾਲ, ਮਜ਼ੇ ਨਾਲ ਇੰਜੋਏ ਕਰੋ। ਤੇ ਤੁਹਾਡੀ ਖੁਸ਼ੀ ਲਈ, ਤੁਹਾਡੀ ਕਾਮਯਾਬੀ ਲਈ ਮੈਂ ਸਦਾ ਹੀ ਜਿਹੜਾ ਹੈਗਾ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ। ਪੰਜਾਬ ਜ਼ਿੰਦਾਬਾਦ, ਪੰਜਾਬੀ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ। ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ।